ਨਾਨਕਿਆਂ ਨੇ ਸਾਰਾ ਈ ਜ਼ੋਰ, ਸਾਰਾ ਈ ਜ਼ੋਰ ਸੁਰਖੀ ਪਾਊਡਰ ਉੱਤੇ ਲਾਇਆ ਬਈ, ਲੀੜਾ ਲੱਤਾ ਲਿਆਈਆਂ ਮੰਗ ਕੇ, ਬਾਕੀ ਟੂਮ ਟੱਲਾ ਸਾਰਾ ਈ ਨਕਲੀ ਪਾਇਆ ਬਈ, ਚੱਜ ਦੀ ਨਾ ਕੋਈ ਦਿਸਦੀ। ਮਾਮਾ ਕਿੱਥੋਂ ਚੌਣਾ ਇਕੱਠਾ ਕਰਕੇ ਲਿਆਇਆ ਬਈ, ਚੱਜ ਦੀ ਨਾ ਕੋਈ ਦਿਸ।
ਦਾਦਕਿਆਂ ਨੇ ਜੇਬ ਲਵਾ ਕੇ, ਜੇਬ ਲਵਾ ਕੇ ਲੱਡੂ ਲਏ ਲੁਕਾ ਜੀ, ਅਸੀਂ ਪੁਲਿਸ ਬੁਲਾ ਕੇ। ਸਾਰੇ ਲਏ ਕਢਾ ਜੀ, ਅਸੀਂ ਪੁਲਿਸ ਬੁਲਾ ਕੇ। ਲੱਖਾਂ ਦੀ ਤੁਹਾਡੀ ਪੱਤ ਗਈ ਜੀ, ਤੁਸੀਂ ਆਪੇ ਲਈ ਗਵਾ ਜੀ, ਅਸੀਂ ਪੁਲਿਸ ਬੁਲਾ ਕੇ। ਸਾਰੇ ਲਏ ਕਢਾ ਜੀ, ਅਸੀਂ ਪੁਲਿਸ ਬੁਲਾ ਕੇ।
ਨੰਦ ਕੁਰ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਹਾਰਾ ਨੀ, ਕੀਹਦੇ ਨਾਲ ਅੱਡ ਹੋਵੇਂਗੀ? ਤੇਰਾ ਰੁੱਸਿਆ ਫਿਰੇ ਘਰ ਵਾਲਾ ਨੀ, ਕੀਹਦੇ ਨਾਲ ਅੱਡ ਹੋਵੇਂਗੀ?
ਇਸ ਪਿੰਡ ਦੇ ਬਾਂਕੇ ਗੱਭਰੂ, ਸੋਹਣੀਆਂ ਨਾਰਾਂ ਵੱਡਿਆਂ ਘਰਾਂ ਦੀਆਂ ਜਾਈਆਂ ਨੀ, ਚੱਕੋ ਮੰਜਾ ਡਾਹੋ ਕੁਰਸੀ, ਅਸੀਂ ਨਾਨਕਾ ਮੇਲ ਵਿੱਚ ਆਈਆਂ ਨੀ, ਚੱਕੋ ਮੰਜਾ ਡਾਹੋ ਕੁਰਸੀ। ਬੰਤੋ ਕੁੜੀਏ ਸਿੱਟ ਪਲੰਘਾਂ ਤੇ ਦਰੀਆਂ ਨੀ, ਦੁੱਧ ਪੀਣਾ ਬੱਤਖਾਂ ਦਾ, ਵਿੱਚ ਖੰਡ ਮਿਸ਼ਰੀ ਦੀਆਂ ਡਲੀਆਂ ਨੀ, ਦੁੱਧ ਪੀਣਾ ਬੱਤਖਾਂ ਦਾ।
ਮਾਸੀ ਨਖਰੋ ਦੇ ਚੌੜੇ ਚੌੜੇ ਬਾਲੇ, ਵਿੱਚ ਦੀ ਲੰਘਣ ਤੀਵੀਆਂ ਵਾਲੇ, ਛੜੇ ਦੀ ਬਾਰੀ ਬੰਦ ਕਰ ਦਿਓ, ਆਮ ਖਾਸ ਨਾ ਛੜਾ ਲੰਘ ਜਾਵੇ, ਛੜੇ ਦੀ ਬਾਰੀ ਬੰਦ ਕਰ ਦਿਓ। ਮਾਮੀ ਨਖਰੋ ਨੇ ਕਾਂਟੇ ਕਰਾਏ, ਮਾਮੀ ਨਖਰੋ ਨੇ ਕਾਂਟੇ ਕਰਾਏ, ਘੁੰਗਰੂ ਲਵਾ ਲਏ ਲਮਕਣ ਨੂੰ, ਛੜਾ ਵੀ ਪਾਣੀ ਭਰਦਾ ਜੀ ਆਪਣੇ ਮਤਲਬ ਨੂੰ, ਛੜਾ ਵੀ ਪਾਣੀ ਭਰਦਾ ਜੀ ਆਪਣੇ ਮਤਲਬ ਨੂੰ, ਛੜਾ ਵੀ ਪਾਣੀ ਭਰਦਾ ਜੀ ਆਪਣੇ ਮਤਲਬ ਨੂੰ।
ਮਾਮੀ ਕੁੜੀ ਦੇ ਚੌੜੇ ਚੌੜੇ ਬਾਲੇ, ਵਿੱਚ ਦੀ ਸਾਨ੍ਹ ਬੜ੍ਹਕਾਂ ਮਾਰੇ ਨੀ, ਮੋਗੇ ਗੋਰਾ ਰੰਗ ਵਿਕਦਾ। ਲੈ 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 ਨੀ ਮਾਮੀਏ ਡਾਰੇ ਨੀ, ਮੋਗੇ ਗੋਰਾ ਰੰਗ ਵਿਕਦਾ। ਲੈ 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 ਨੀ ਮਾਮੀਏ ਨਾਰੇ ਨੀ, ਮੋਗੇ ਗੋਰਾ ਰੰਗ ਵਿਕਦਾ।
ਮਾਮੀ ਕੁੜੀ ਦੇ ਚੌੜੇ ਚੌੜੇ ਵਾਲੇ, ਵਿੱਚ ਦੀ ਲੰਘਣ ਤੀਵੀਆਂ ਵਾਲੇ, ਛੜੇ ਦੀ ਬਾਰੀ ਬੰਦ ਕਰ ਦਿਓ, ਆਮ ਖਾਸ ਨਾ ਛੜਾ ਲੰਘ ਜਾਵੇ। ਛੜੇ ਦੀ ਬਾਰੀ ਬੰਦ ਕਰ ਦਿਓ, ਆਮ ਖਾਸ ਨਾ ਛੜਾ ਲੰਘ ਜਾਵੇ, ਛੜੇ ਦੀ ਬਾਰੀ ਬੰਦ ਕਰ ਦਿਓ।
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚੱਕੀ, ਚਾਚੇ ਨੇ ਚਾਚੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ, ਚਾਚੇ ਨੇ ਚਾਚੀ ਲਾਡਲੀ ਰੱਖੀ।
ਕੀ ਕੀਤਾ ਨਾਨਕਿਓ ਆ ਕੇ, ਲਿਟ ਗਈਆਂ ਪਕੌੜੇ ਖਾ ਕੇ। ਕੀ ਕੀਤਾ ਨਾਨਕਿਓ ਆ ਕੇ, ਲਿਟ ਗਈਆਂ ਪਕੌੜੇ ਖਾ ਕੇ। ਥੋੜ੍ਹਾ ਥੋੜ੍ਹਾ ਖਾਇਓ ਦਾਦਕਿਓ, ਥੋੜ੍ਹਾ ਖਾਇਓ ਜੀ। ਥੋੜ੍ਹਾ ਥੋੜ੍ਹਾ ਖਾਇਓ ਦਾਦਕਿਓ, ਥੋੜ੍ਹਾ ਖਾਇਓ ਜੀ। ਚਾਚੀ ਦੇ ਸੰਗ ਪਕੌੜਾ ਅੜਿਆ, ਮੁੱਕੀ ਮਾਰ ਲੰਘਾਇਓ ਜੀ। ਚਾਚੀ ਦੇ ਸੰਗ ਪਕੌੜਾ ਅੜਿਆ, ਮੁੱਕੀ ਮਾਰ ਲੰਘਾਇਓ ਜੀ। ਥੋੜ੍ਹਾ ਥੋੜ੍ਹਾ ਖਾਇਓ ਦਾਦਕਿਓ, ਥੋੜ੍ਹਾ ਖਾਇਓ ਜੀ। ਥੋੜ੍ਹਾ ਥੋੜ੍ਹਾ ਖਾਇਓ ਦਾਦਕਿਓ, ਥੋੜ੍ਹਾ ਖਾਇਓ ਜੀ।
ਮਾਮੀ ਕੁੜੀ ਦੇ ਚੀਕਣੀ ਮਿੱਟੀ ਦੇ ਹਾਰੇ, ਨੀ ਖੱਦ ਖੱਦ ਖੀਰ ਰਿੱਝਦੀ, ਕੋਈ ਖਾਣਗੇ ਨਸੀਬਾਂ ਵਾਲੇ, ਨੀ ਖੱਦ ਖੱਦ ਖੀਰ ਰਿੱਝਦੀ। ਮਾਮੀ ਕੁੜੀ ਦੇ ਚੀਕਣੀ ਮਿੱਟੀ ਦੇ ਹਾਰੇ, ਨੀ ਦੁੱਧ ਦਾ ਗਲਾਸ ਡੁੱਲ੍ਹ ਗਿਆ, ਸਾਰਾ ਟੱਬਰ ਚੰਘਿਆੜਾਂ ਮਾਰੇ, ਨੀ ਦੁੱਧ ਦਾ ਗਲਾਸ ਡੁੱਲ੍ਹ ਗਿਆ। ਮਾਮੀ ਕੁੜੀ ਦੇ ਗਿੱਲੀ ਜਿਹੀ ਲੱਕੜ ਦੇ ਤਖਤੇ, ਨੀ ਧੱਕਾ ਮਾਰੇ ਨਾ ਖੁੱਲ੍ਹਦੇ, ਇਹ ਤਾਂ ਖੁੱਲ੍ਹਦੇ ਪੈਰ ਦੇ ਧਰ ਕੇ, ਨੀ ਧੱਕਾ ਮਾਰੇ ਨਾ ਖੁੱਲ੍ਹਦੇ।